ਮਸਜਿਦ ਦੀ ਇੱਕ ਆਪਣੀ ਮਰਿਆਦਾ ਹੈ। ਜਦੋਂ ਵੀ ਉਹਨਾਂ ਨੇ ਸੈੱਟ ਲਾਇਆ, ਉੱਥੇ ਉਹ ਜੁੱਤੀਆਂ ਵੀ ਲੈ ਕੇ ਗਏ, ਸਾਡੇ ਕੋਲ ਵੀਡੀਓ ਵੀ ਹੈਗੀਆਂ ਨੇ ਉਸ ਦੀਆਂ, ਜੁੱਤੀਆਂ ਵੀ ਲੈ ਕੇ ਗਏ, ਲਾਈਟਿੰਗ ਕਰਕੇ ਇਸ ਦੀ ਮਸਜਿਦ ਦੀ ਦਿੱਖ ਨੂੰ ਖਰਾਬ ਕਰਿਆ।
ਤੇ ਸ਼ੂਟਿੰਗ ਹੋਣ ਕਰਕੇ ਜੀ ਇਸ ਗੱਲ ਦਾ ਮੈਨੂੰ ਇਤਰਾਜ਼ ਹੈ, ਜਿਹਦੇ ਕਰਕੇ ਜੀ ਅਸੀਂ ਪ੍ਰਸ਼ਾਸਨ ਨੂੰ ਵੀ ਮੰਗ ਕਰਦੇ ਹਾਂ ਵੀ ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਵੀ ਇੱਥੇ ਸ਼ੂਟਿੰਗ ਨਾ ਹੋਣ ਦਿੱਤੀ ਜਾਵੇ।
ਪਿੱਟ ਸਿਆਪੇ ਦੀ ਜਿਹੜੀ ਸ਼ੂਟਿੰਗ ਹੈ, ਉਹ ਇੱਥੇ ਚੱਲ ਰਹੀ ਹੈ ਤੇ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਉਸੇ ਟਾਈਮ ਇੱਥੇ ਪਹੁੰਚੇ। ਇੱਥੇ ਆ ਕੇ ਸਾਨੂੰ ਬਾਊਂਸਰਾਂ ਨੇ ਸਾਡੇ ਨਾਲ, ਮਤਲਬ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਅੰਦਰ ਨਹੀਂ ਜਾ ਸਕਦੇ। ਮੈਂ ਕਿਹਾ ਜੀ, ਇਹ ਸਾਡੀ ਜਗ੍ਹਾ ਹੈ, ਤੁਸੀਂ ਸਾਨੂੰ ਰੋਕ ਨਹੀਂ ਸਕਦੇ।
ਜੇਕਰ ਉਹਨਾਂ ਨੇ ਕੋਈ ਮਸਜਿਦ ਦਾ ਸੀਨ ਦੇਣਾ ਵੀ ਸੀਗਾ ਤਾਂ ਉਹਦਾ ਉਹ ਸੈੱਟ ਤਿਆਰ ਕਰਦੇ ਆ ਅਲੱਗ ਤੋਂ, ਆਪਣੇ ਪੈਸੇ ਖਰਚਦੇ, ਸਾਨੂੰ ਕੀ ਇਤਰਾਜ਼ ਸੀਗਾ? ਇਹ ਜਿਹੜੀ ਇੱਕ ਮਸਜਿਦ ਵਕਫ ਕਰੀ ਜਾਂਦੀ ਹੈ, ਉੱਥੇ ਰੋਜ਼ ਕਿਆਮਤ ਤੱਕ ਇਹ ਮਸਜਿਦ ਹੀ ਮੰਨੀ ਜਾਊਗੀ, ਇੱਥੇ ਸ਼ੂਟਿੰਗ ਨਾਮ ਦੀ ਕੋਈ ਚੀਜ਼ ਹੋ ਨਹੀਂ ਸਕਦੀ।
ਅਸੀਂ ਮੰਗ ਪੱਤਰ ਪਹਿਲਾਂ ਤਾਂ ਸਾਡੇ ਸ਼ਾਹੀ ਇਮਾਮ ਸਾਹਿਬ ਨੇ, ਉਹਨਾਂ ਲਵੇ ਅਸੀਂ ਜਾ ਕੇ ਜਾਣਕਾਰੀ ਦਿੱਤੀ ਆ ਤੇ ਉਹਨਾਂ ਨੇ ਐਸਐਸਪੀ ਸਾਹਿਬ ਤੱਕਰ ਵੀ ਉਹਨਾਂ ਨੇ ਗੱਲਬਾਤ ਕੀਤੀ ਆ ਤੇ ਅਸੀਂ ਅੱਜ ਥਾਣੇ 'ਚ ਵੀ ਜਾ ਕੇ ਆਏ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਅਰਜਿੰਦਰ ਭੱਟ। ਬੀਤੇ ਦਿਨੀ ਸੋਨਮ ਬਾਜਵਾ ਜੋ ਸ਼- ਮਸ਼ਹੂਰ ਐਕਟਰ ਨੇ, ਜਿਨ੍ਹਾਂ ਵੱਲੋਂ ਇੱਕ ਫਤਿਹਗੜ੍ਹ ਸਾਹਿਬ ਅ, ਸਦਨੇ ਭਗਤ ਜੀ ਦੀ ਅ, ਮਸਜਿਦ ਦੇ ਵਿੱਚ ਇੱਕ ਸ਼ੂਟਿੰਗ ਕੀਤੀ ਸੀ। ਗੱਲਬਾਤ ਕਰਾਂਗੇ ਸਾਡੇ ਨਾਲ ਕੀ ਉਹਦੇ 'ਚ ਇਤਰਾਜ਼ਯੋਗ ਸੀ ਤੇ ਮੁਸਲਿਮ ਭਾਈਚਾਰੇ ਦੇ ਵਿੱਚ ਮਨਾਂ ਦੇ ਵਿੱਚ ਰੋਜ਼ ਨਾਲ ਗੱਲਬਾਤ ਕਰਦੇ ਆ ਕੀ ਕੀ ਰੋਸ ਪਾਇਆ ਜਾ ਰਿਹਾ। ਅ, ਜਿਹੜੀ ਪਿਛਲੇ ਦਿਨ ਸ਼ੂਟਿੰਗ ਹੋਈ ਹੈ ਸੋਨਮ ਬਾਜਵਾ ਵੱਲੋਂ ਕੀਤੀ, ਕੀ ਕੀ ਉਹਦੇ ਵਿੱਚ ਰੋਸ ਪਾਇਆ ਗਿਆ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਇਹ ਜਿਹੜੀ ਮਸਜਿਦ ਤੁਸੀਂ ਪਿੱਛੇ ਦੇਖ ਰਹੇ ਹੋ, ਇਹ ਮਸਜਿਦ ਇੱਕ ਇਤਿਹਾਸਿਕ ਮਸਜਿਦ ਹੈ। ਮਸਜਿਦ ਦੀ ਇੱਕ ਮਰਿਆਦਾ ਹੁੰਦੀ ਹੈ ਜੀ। ਜਿਹੜੀ ਮਸਜਿਦ ਦੀ ਮਰਿਆਦਾ ਇਹ ਹੈ ਵੀ ਇੱਥੇ ਬੜੇ ਹੀ ਅਦਬ ਦੇ ਨਾਲ ਇੱਥੇ ਦਾਖਲ ਹੋਣਾ ਹੁੰਦਾ ਹੈ ਅੰਦਰ, ਤੇ ਇਸਲਾਮ ਇਸ ਗੱਲ ਦੀ ਕਦੇ ਵੀ ਇਜਾਜ਼ਤ ਨਹੀਂ ਦਿੰਦਾ ਕਿ ਕਿਸੇ ਮਸਜਿਦ ਵਿੱਚ ਸ਼ੂਟਿੰਗ ਕਰੀ ਜਾਵੇ। ਤੇ ਜੋ ਵੀ ਆਪਣੇ ਸਾਹਮਣੇ ਇਹ ਮਾਮਲਾ ਪੇਸ਼ ਆਇਆ ਹੈ, ਇਹ ਇੱਕ ਬੇਅਦਬੀ ਦਾ ਮਾਮਲਾ ਹੈ। ਇਹਦੇ ਵਿੱਚ ਸੋਨਮ ਬਾਜਵਾ ਜੀ ਤੇ ਉਹਨਾਂ ਦੀ ਜਿਹੜੀ ਟੀਮ ਸੀਗੀ, ਉਹ ਸਾਰੀ ਟੀਮ ਨੇ ਮਿਲ ਕੇ ਇਸ ਸਾਡੇ ਮੁਸਲਮਾਨ ਭਾਈਚਾਰੇ ਦੀ ਜਾਂ ਕਿਸੇ ਵੀ ਧਰਮ ਦੀ ਨਿਰਾਦਰਤਾ ਕਰਦੇ ਹੋਏ ਇਸ ਮਸਜਿਦ ਵਿੱਚ ਸ਼ੂਟਿੰਗ ਕਰੀ ਹੈ ਜੀ।
ਤੇ ਕਿਸੇ ਧਾਰਮਿਕ ਪ੍ਰਮੁੱਖ ਦੀ ਕੋਈ ਸਲਾਹ ਜਾਂ ਇਦਾਂ ਦੀ ਉਹਨਾਂ ਨੇ ਵੱਲੋਂ ਲਈ ਗਈ ਮਨਜ਼ੂਰੀ ਤਾਂ ਕਹਿੰਦੇ ਉਹਨਾਂ ਕੋਲ ਲਈ ਹੋਈ ਸੀ ਪੁਰਾਤਨ ਵਿਭਾਗ ਵੱਲੋਂ।
ਪੁਰਾਤਨ ਵਿਭਾਗ ਕੋਲੋਂ ਮਨਜ਼ੂਰੀ ਲੈਣ ਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਇੱਥੇ ਸ਼ੂਟਿੰਗ ਕਰਨ। ਪੁਰਾਤਨ ਵਿਭਾਗ ਦੇ ਜਿਹੜੇ ਅਫਸਰ ਸਾਹਿਬਾਨ ਨੇ, ਉਹਨਾਂ ਨੂੰ ਇੱਕ ਡਿਊਟੀ ਆ ਉਹਨਾਂ ਦੀ ਕਿ ਇਹਨਾਂ ਦੀ ਦੇਖ ਰੇਖ ਕਰਨ। ਉਹ ਕਦੇ ਵੀ ਇਸ ਚੀਜ਼ ਦੀ ਇਜਾਜ਼ਤ ਨਹੀਂ ਦੇ ਸਕਦੇ। ਤੇ ਉਹ ਜੇਕਰ ਕਿਸੇ ਫਿਲਮ ਪ੍ਰੋਡਿਊਸਰ ਨੇ ਕਿਸੇ ਫਿਲਮ ਦੀ ਸ਼ੂਟਿੰਗ ਕਰਨੀ ਵੀ ਹੈ, ਬਹੁਤ ਸਾਰੇ ਕਿਲੇ ਨੇ, ਮਸਜਿਦ ਦੀ ਇੱਕ ਆਪਣੀ ਮਰਿਆਦਾ ਹੈ। ਇੱਥੇ ਆਪਾਂ ਜਦੋਂ ਵੀ ਉਹਨਾਂ ਨੇ ਸੈੱਟ ਲਾਇਆ, ਉੱਥੇ ਉਹ ਜੁੱਤੀਆਂ ਵੀ ਲੈ ਕੇ ਗਏ, ਸਾਡੇ ਕੋਲ ਵੀਡੀਓ ਵੀ ਹੈਗੀਆਂ ਨੇ ਉਸ ਦੀਆਂ, ਜੁੱਤੀਆਂ ਵੀ ਲੈ ਕੇ ਗਏ, ਲਾਈਟਿੰਗ ਕਰਕੇ ਇਸ ਦੀ ਮਸਜਿਦ ਦੀ ਦਿੱਖ ਨੂੰ ਖਰਾਬ ਕਰਿਆ।
ਤੇ ਇੱਥੇ ਖਾਣ ਪੀਣ ਵੀ ਚੱਲਿਆ ਤੇ ਲੋਕਲ ਲੋਕਾਂ ਤੋਂ ਜਿਹੜਾ ਅਸੀਂ ਇੱਥੇ ਪਤਾ ਕਰਿਆ ਕਿ ਉੱਥੇ ਬਾਉਂਸਰ ਵਗੈਰਾ ਉਹਨਾਂ ਦੇ ਨਾਲ ਸੀਗੇ। ਉਹਨਾਂ ਨੇ ਜਦੋਂ ਇਸ ਗੱਲ ਦਾ ਇਤਰਾਜ਼ ਕਰਿਆ, ਕਿਉਂਕਿ ਇਹ ਸਾਧਨਾ ਭਗਤ ਜੀ ਦੀ ਇਤਿਹਾਸਿਕ ਮਸਜਿਦ ਹੈ, ਸਾਧਨਾ ਭਗਤ ਜੀ ਦਾ ਜਿਹੜਾ ਮਰਤਬਾ ਹੈਗਾ ਉਹ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਉਹਨਾਂ ਦੀਆਂ ਬਾਣੀ ਦਰਜ ਹੈ। ਇੱਥੋਂ ਇਹ ਇਕੱਲੀ ਇੱਕ ਮੁਸਲਮਾਨਾਂ ਦਾ ਧਾਰਮਿਕ ਸਥਾਨ ਨਹੀਂ, ਇੱਥੇ ਸਿੱਖ ਭਾਈਚਾਰੇ ਦਾ ਵੀ ਇਹਦੇ ਨਾਲ ਜੁੜਿਆ ਵਾ ਹੈ ਤੇ ਮੁਸਲਮਾਨਾਂ ਦਾ ਤਾਂ ਹੈਗਾ ਹੀ ਹੈਗਾ, ਤੇ ਹੋਰ ਸਾਰੇ ਧਰਮ ਦੇ ਸਾਰੇ ਲੋਕਾਂ ਨੂੰ ਇਸ ਦੀਆਂ ਭਾਵਨਾਵਾਂ ਮਤਲਬ ਠੇਸ ਪਹੁੰਚੀ ਹੈ ਜੀ।
ਤੇ ਕੀ ਕੀ ਸ਼ੋਰਟਸ ਸੀ ਉਹਦੇ ਵਿੱਚ ਵਿੱਚ ਇਤਰਾਜ਼ਯੋਗ ਸੀ ਜਿਹਦੇ ਸ਼ੋਰਟਸ?
ਇਹਦੇ ਵਿੱਚ ਜਿਹੜੇ ਸ਼ਾਰਟ ਨੇ ਉਹ ਤਾਂ ਫਿਲਮ ਵਾਲੇ ਹੀ ਦੱਸ ਸਕਦੇ ਨੇ, ਕਿਉਂਕਿ ਸਾਡਾ ਫਿਲਮ।
ਨਹੀਂ, ਇਤਰਾਜ਼ ਸ਼ੋਰਟਸ ਤੁਹਾਨੂੰ ਇਤਰਾਜ਼ ਲੱਗੀ ਨਾ ਸ਼ੋਰਟਾਂ ਤੋਂ?
ਸਾਨੂੰ ਤਾਂ ਜੀ ਪਹਿਲਾ ਇਤਰਾਜ਼ ਇਹੀ ਹੈ ਵੀ ਇੱਥੇ ਆ ਕੇ ਜਿਹੜੀ ਸ਼ੂਟਿੰਗ ਕਰਨੀ ਹੈ, ਇਸਲਾਮ ਦੇ ਵਿੱਚ ਜੇਕਰ ਮਤਲਬ ਮਸਜਿਦ ਦੇ ਵਿੱਚ ਸ਼ੂਟਿੰਗ ਕਰਨ ਨੂੰ ਮਤਲਬ ਬੇਅਦਬੀ ਕਰਾਰ ਦਿਆ ਗਿਆ, ਬੇਅਦਬੀ ਹੈ। ਜੇਕਰ ਉਹਨਾਂ ਨੇ ਕੋਈ ਮਸਜਿਦ ਦਾ ਸੀਨ ਦੇਣਾ ਵੀ ਸੀਗਾ ਤਾਂ ਉਹਦਾ ਉਹ ਸੈੱਟ ਤਿਆਰ ਕਰਦੇ ਆ ਅਲੱਗ ਤੋਂ, ਆਪਣੇ ਪੈਸੇ ਖਰਚਦੇ, ਸਾਨੂੰ ਕੀ ਇਤਰਾਜ਼ ਸੀਗਾ। ਇਹ ਜਿਹੜੀ ਇੱਕ ਮਸਜਿਦ ਵਕਫ ਕਰੀ ਜਾਂਦੀ ਹੈ, ਉੱਥੇ ਰੋਜ਼ ਕਿਆਮਤ ਤੱਕ ਇਹ ਮਸਜਿਦ ਹੀ ਮੰਨੀ ਜਾਊਗੀ, ਇੱਥੇ ਸ਼ੂਟਿੰਗ ਨਾਮ ਦੀ ਕੋਈ ਚੀਜ਼ ਹੋ ਨਹੀਂ ਸਕਦੀ।
ਕੀ ਨਾਮ ਸੀ?
ਕਿਹਦਾ ਜੀ?
ਨਾਮ ਕੀ ਤੁਹਾਡਾ?
ਮੇਰਾ ਨਾਮ ਨਾਜ਼ਮ ਅਲੀ ਹੈ ਜੀ।
ਸੋ ਇਹ ਨਾਜ਼ਮ ਅਲੀ ਸੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਮਸਜਿਦ ਇਸਲਾਮ ਧਰਮ ਦੇ ਦੇ ਵਿੱਚ ਜੋ ਮਸਜਿਦ ਦੇ ਵਿੱਚ ਸ਼ੂਟਿੰਗ ਕੀਤੀ ਆ, ਉਹਨੂੰ ਬੇਅਦਬੀ ਮੰਨਿਆ ਗਿਆ। ਉੱਥੇ ਹੀ ਸਾਡੇ ਨਾਲ ਹੋਰ ਮੁਸਲਿਮ ਭਾਈਚਾਰੇ ਦੇ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਉਹਨਾਂ ਨੂੰ ਹੋਰ ਕੀ ਕਿਤੇ ਕੀ ਕਹਿਣਾ ਚਾਹੁੰਦੇ ਨੇ। ਅਹ ਕੀ ਨਾਮ ਹੈ ਜੀ ਤੁਹਾਡਾ?
ਮੁਹੰਮਦ ਆਰਿਫ ਨਾਮ ਆ ਜੀ ਮੇਰਾ। ਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਸਰ ਦੇਖੋ, ਸਭ ਨੂੰ ਪਤਾ ਹੀ ਆ ਵੀ ਆਪਾਂ ਇਸ ਵਾਰ ਇਸ ਜਗ੍ਹਾ ਤੇ ਖੜ੍ਹੇ ਆ ਜਿਹੜੀ ਕਿ ਮਸਜਿਦ ਵਾਲੀ ਜਗ੍ਹਾ ਆ, ਠੀਕ ਆ ਨਹੀਂ? ਤੇ ਇਹ ਜਿਹੜੀ ਜਗ੍ਹਾ ਦੇ ਉੱਤੇ ਸ਼ੂਟਿੰਗ ਕੀਤੀ ਗਈ ਆ, ਜਿਹੜੀ ਬੇਅਦਬੀ ਕੀਤੀ ਗਈ ਆ, ਤੇ ਬਹੁਤ ਹੀ ਮਾੜੀ ਗੱਲ ਆ ਤੇ ਨਿੰਦਯੋਗ ਆ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਜੋ ਵੀ ਬਣਦੀ ਕਾਰਵਾਈ ਆ ਉਹਨਾਂ ਦੇ ਖਿਲਾਫ ਕੀਤੀ ਜਾਵੇ। ਤੇ ਹਮਾਰੇ ਸਾਡੇ ਸਿੱਖ ਭਾਈਚਾਰੇ ਦੇ ਵੀ ਬੰਦੇ ਨੇ।
ਅਹ ਤੁਸੀਂ ਅਹ ਜਿਹੜੀ ਫਿਲਮ ਦਾ ਨਾਮ ਕੀ ਹੈ ਤੇ ਇਸ ਬਾਰੇ ਕਿਹਨੂੰ ਪਹਿਲਾਂ ਤੁਸੀਂ ਇੱਕ ਮੰਗ ਪੱਤਰ ਦਿੱਤਾ?
ਅਸੀਂ ਮੰਗ ਪੱਤਰ ਪਹਿਲਾਂ ਤਾਂ ਸਾਡੇ ਸ਼ਾਹੀ ਇਮਾਮ ਸਾਹਿਬ ਨੇ, ਉਹਨਾਂ ਲਵੇ ਅਸੀਂ ਜਾ ਕੇ ਜਾਣਕਾਰੀ ਦਿੱਤੀ ਆ ਤੇ ਉਹਨਾਂ ਨੇ ਐਸ ਐਸ ਪੀ ਸਾਹਿਬ ਤੱਕਰ ਵੀ ਉਹਨਾਂ ਨੇ ਗੱਲਬਾਤ ਕੀਤੀ ਆ ਤੇ ਅਸੀਂ ਅੱਜ ਥਾਣੇ 'ਚ ਵੀ ਜਾ ਕੇ ਆਏ ਆ ਤੇ ਉਹਨਾਂ ਨੇ ਕਿਹਾ ਆ ਵੀ ਇਨਸ਼ਾਅੱਲਾ ਵੀ ਅਸੀਂ ਜ਼ਰੂਰ ਜੋ ਬਣਦੀ ਕਾਰਵਾਈ ਹੋਊਗੀ ਉਹ ਕਰਾਂਗੇ, ਠੀਕ ਆ ਨਹੀਂ? ਤੇ ਹੁਣ ਸਾਡੇ ਜਿੱਦਾਂ ਸ- ਸਰਦਾਰ ਭਾਈ ਜੀ ਨੇ, ਇਹਨਾਂ ਨੇ ਵੀ ਜਿਸ ਦਿਨ ਸ਼ੂਟਿੰਗ ਹੋ ਰਹੀ ਸੀ, ਇਹ ਖੁਦ ਉਰੇ ਲੋਕਲ ਵਸਿੰਦੇ ਨੇ, ਇਹ ਰੋਕਣ ਆਏ, ਇਹਨਾਂ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ, ਬੌਂਸਰਾਂ ਨੇ ਅੰਦਰ ਨਹੀਂ ਵੜਨ ਦਿੱਤਾ ਗਿਆ, ਕਿਉਂਕਿ ਇਹ ਵੀ ਵਿਰੋਧ ਕਰ ਰਹੇ ਤੇ ਵੀ ਇਹ ਇੱਕ ਧਾਰਮਿਕ ਸਥਾਨ ਆ, ਵੀ ਇਹ ਜਗ੍ਹਾ ਦੇ ਉੱਤੇ ਸ਼ੂਟਿੰਗ ਵਾਲਾ ਕੰਮ ਨਾ ਹੋਵੇ, ਠੀਕ ਆ ਨਹੀਂ? ਤਾਂ ਇਸ ਕਰਕੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਜੋ ਵੀ ਬਣਦੀ ਕਾਰਵਾਈ ਆ ਉਹਨਾਂ ਤੇ ਕੀਤੀ ਜਾਵੇ।
ਸੋ ਸੋਨਮ ਬਾਜਵਾ ਵੱਲੋਂ ਪਿਛਲੇ ਦਿਨੀ ਜਿਹੜੀ ਸ਼ੂਟਿੰਗ ਕੀਤੀ ਸੀ, ਉਹ ਤੇ ਮੁਸਲਿਮ ਅਤੇ ਸਿੱਖ ਭਾਈਚਾਰੇ ਵੱਲੋਂ ਇਤਰਾਜ਼ ਯੋਗ ਜਿਹੜੇ ਇਤਰਾਜ਼ਗੀ ਜ਼ਾਹਰ ਕੀਤੀ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ ਸਿੱਖ ਭਾਈਚਾਰੇ ਦੇ ਅਹ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਕਹਿਣਾ ਹੁੰਦਾ ਬਾਈ ਜੀ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਬਾਰਾਂ ਤਰੀਕ ਨੂੰ ਜਦੋਂ ਸਾਨੂੰ ਪਤਾ ਲੱਗਿਆ ਰਾਤ ਪੌਣੇ ਦਸ ਦੇ ਕਰੀਬ ਵੀ ਇੱਥੇ ਫਿਲਮ ਦੱਸਣ ਮੁਤਾਬਕ ਪਿੱਟ ਸਿਆਪਾ, ਉਹ ਫਿਲਮ ਦਾ ਨਾਮ ਹੈ ਜੀ, ਪਿੱਟ ਸਿਆਪੇ ਦੀ ਜਿਹੜੀ ਸ਼ੂਟਿੰਗ ਹੈ ਉਹ ਇੱਥੇ ਚੱਲ ਰਹੀ ਹੈ। ਤੇ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਉਸੇ ਟਾਈਮ ਇੱਥੇ ਪਹੁੰਚੇ। ਇੱਥੇ ਆ ਕੇ ਸਾਨੂੰ ਬਾਉਂਸਰਾਂ ਨੇ ਸਾਡੇ ਨਾਲ ਮਤਲਬ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਅੰਦਰ ਨਹੀਂ ਜਾ ਸਕਦੇ। ਮੈਂ ਕਿਹਾ ਜੀ ਇਹ ਸਾਡੀ ਜਗ੍ਹਾ ਹੈ, ਤੁਸੀਂ ਸਾਨੂੰ ਰੋਕ ਨਹੀਂ ਸਕਦੇ। ਜਦੋਂ ਅਸੀਂ ਵਿਰੋਧ ਕੀਤਾ ਤੇ ਵਿਰੋਧ ਕਰਨ ਦੇ ਬਾਅਦ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਅਸੀਂ ਰਾਤੋਂ ਰਾਤ, ਜਿੰਨਾ ਚਿਰ ਉਹਨਾਂ ਦਾ ਸੈਟਅਪ ਨਹੀਂ ਚੱਕਿਆ ਗਿਆ, ਮੈਂ ਉੱਥੇ ਹੀ ਖੜਾ ਰਿਹਾ ਜੀ ਓਨਾ ਚਿਰ। ਜਦੋਂ ਇਹਨਾਂ ਦਾ ਸਾਰਾ ਪੈਕਅਪ ਹੋ ਗਿਆ, ਵਿੱਚ ਇਹ ਜੁੱਤੀਆਂ ਲੈ ਕੇ ਵੀ ਅੰਦਰ ਫਿਰੇ ਨੇ। ਇਹਨਾਂ ਦਾ ਰਾਤ ਨੂੰ ਤੁਸੀਂ ਜਿਨ੍ਹਾਂ ਦੇ ਸ਼ੂਟਿੰਗ ਹੁੰਦੀ ਹੈ ਜੀ ਉੱਥੇ, ਇਹ ਤੁਹਾਨੂੰ ਪਤਾ ਹੀ ਹੈ ਖਾਣ ਪੀਣ ਦਾ ਪ੍ਰੋਗਰਾਮ ਵੀ ਕਰਦੇ ਨੇ, ਹੋ ਸਕਦਾ ਇਹਨਾਂ ਨੇ ਕੋਈ ਡਰਿੰਕ ਵਗੈਰਾ ਵੀ ਇੱਥੇ ਕੀਤੀ ਹੋਵੇ। ਪਰ ਮੈਂ ਇਹ ਸਰਹੰਦ ਵਾਸੀਆਂ ਨੂੰ ਬੇਨਤੀ ਕਰਦਾ ਵੀ ਜਦੋਂ ਵੀ ਇਹ ਕੋਈ ਸਾਡੀ ਇੱਕ ਇਤਿਹਾਸਕ ਜਗ੍ਹਾ ਹੈ, ਭਗਤ ਸਧਨਾ ਜੀ, ਇਹਨਾਂ ਦੀ ਜਿਹੜੀ ਵੱਡੀ ਮਤਲਬ ਕਿ ਵੱਡੀ ਬਾਣੀ ਦੇ ਵਿੱਚ ਇਹਨਾਂ ਦਾ ਨਾਮ ਦਰਜ ਹੈ, ਤੇ ਮੈਂ ਸਰਹੰਦ ਵਾਸੀਆਂ ਨੂੰ ਵੀ ਬੇਨਤੀ ਕਰਦਾ ਕੋਈ ਇੱਦਾਂ ਦੀ ਕੋਈ ਜੋ ਹਵੀ ਨਵੀਂ ਤੁਹਾਡੇ ਨਾਲ ਇੱਦਾਂ ਦੇਖਦੀ ਹੈ ਤੁਹਾਨੂੰ, ਤੇ ਤੁਹਾਡਾ ਫਰਜ਼ ਬਣਦਾ ਪਹਿਲਾਂ ਤੁਸੀਂ ਵਿਰੋਧ ਕਰੋ ਤੇ ਨਹੀਂ ਸਾਨੂੰ ਸੰਪਰਕ ਕਰੋ। ਅਸੀਂ ਜਦੇ ਆ ਕੇ ਇੱਥੇ ਉਹ ਜਿਹੜੀ ਕਾਰਵਾਈ ਬਣਦੀ ਹੈ ਅਸੀਂ ਰੁਕਵਾਵਾਂਗੇ। ਇਹਨਾਂ ਸ਼ਬਦਾਂ ਨਾਲੇ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਦਨਾ ਭਗਤ ਜੀ ਦੀ ਜੋ ਮਸਜਿਦ ਆ, ਉਹਦੇ ਵਿੱਚ ਪਿਛਲੇ ਦਿਨੀ ਪਿੱਟ ਸਿਆਪਾ ਇੱਕ ਫਿਲਮ ਦੀ ਸ਼ੂਟਿੰਗ ਹੁੰਦੀ ਹੈ, ਜਿਹਦੇ ਉੱਤੇ ਮੁਸਲਿਮ ਭਾਈਚਾਰਾ ਤੇ ਸਿੱਖ ਭਾਈਚਾਰਾ ਵੱਲੋਂ ਇਤਰਾਜ਼ ਜ਼ਾਹਿਰ ਕੀਤਾ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਇੱਕ ਬਦਬੀ ਕੀਤੀ ਗਈ ਹੈ, ਬੇਅਦਬੀ, ਜਿਸ ਦੇ ਵਿੱਚ ਉਕਤ ਵਿਅਕਤੀਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੁਰਦ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।